Tune in to marriage lagan dot com every Saturday two to three p m with Varinder Ubhi, a show about matrimonials, life partnership and relationships. Only on Radio Zindagi fifteen fifty A M.
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero nine four three eight zero three seven. That is five one zero nine four three eight zero.
यार कल राहुल के साथ डेट पर जाना है, लेकिन ये पैरों के बाल देखकर उसने रिजेक्ट कर दिया तो?
अरे प्रिया, जब पीटी सैलून है साथ तो फिक्र की क्या है बात।
Want to go on a date? So don't get late. Glow up yourself and unleash your inner radiance with P T Salon. From threading, waxing, facial, henna and makeup, all types of skincare are just a call away. Monday to Friday, ten a m to seven p m. Saturday and Sunday, ten a m to six p m.
P T Salon, located at Dublin, San Ramon and Pleasanton. For more details, visit p t salon dot com or call nine two five, four five zero, one zero zero zero.
America ਹਵਾਈ ਅੱਡੇ ਦੇ ਜਹਾਜ਼ ਨੂੰ ਲੱਗੀ ਅੱਗ, ਚਾਰੇ ਪਾਸੇ ਫੈਲਿਆ ਧੂੰਆਂ। ਅਮਰੀਕਾ ਦੇ ਰਿਹਾਇਸ਼ੀ ਸਹੂਲਤ 'ਚ ਲੱਗ ਗਈ ਅੱਗ, ਦਸ ਲੋਕ ਹੋ ਗਏ ਜ਼ਖਮੀ। ਮਾਰਕ ਕਾਰਨੀ ਕੈਨੇਡਾ ਦੇ ਪੀਐਮ ਵਜੋਂ ਭਲਕੇ ਚੁੱਕਣਗੇ ਸਹੁੰ। ਅਮਰੀਕਾ ਹਵਾਈ ਅੱਡੇ ਦੇ ਜਹਾਜ਼ ਨੂੰ ਲੱਗੀ ਅੱਗ, ਚਾਰੇ ਪਾਸੇ ਫੈਲਿਆ ਧੂੰਆਂ। ਜੀ ਹਾਂ, ਅਮਰੀਕਾ ਦੇ ਡੈਨਵਰ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਵੀਰਵਾਰ ਨੂੰ ਇੱਕ ਅਮਰੀਕਨ ਏਅਰਲਾਈਨਸ ਦੇ ਜਹਾਜ਼ ਨੂੰ ਅੱਗ ਲੱਗ ਗਈ ਏ, ਜਿਸ ਤੋਂ ਬਾਅਦ ਯਾਤਰੀਆਂ ਨੂੰ ਸੁਰੱਖਿਅਤ ਕੱਢਣ ਲਈ ਤੁਰੰਤ ਕਾਰਵਾਈ ਸ਼ੁਰੂ ਕੀਤੀ ਗਈ ਏ। ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਨੇ ਇੱਕ ਬਿਆਨ ਵਿੱਚ ਕਿਹਾ ਕਿ ਕੋਲੋਰਾਡੋ ਸਪ੍ਰਿੰਗਜ਼ ਹਵਾਈ ਅੱਡੇ ਤੋਂ ਡੱਲਾਸ ਫੋਰਟ ਵਰਥ ਜਾਣ ਵਾਲੀ ਫਲਾਈਟ ਇੱਕ ਹਜ਼ਾਰ ਛੇ ਨੂੰ ਡੈਨਵਰ ਵੱਲ ਮੋੜ ਦਿੱਤਾ ਗਿਆ ਹੈ ਅਤੇ ਚਾਲਕ ਦਲ ਵੱਲੋਂ ਇੰਜਨ ਵਿੱਚ ਖਰਾਬੀ ਦੀ ਰਿਪੋਰਟ ਕਰਨ ਤੋਂ ਬਾਅਦ ਸਵਾ ਪੰਜ ਵਜੇ ਸੁਰੱਖਿਅਤ ਢੰਗ ਨਾਲ ਉਤਾਰਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਐਫ ਏ ਏ ਨੇ ਕਿਹਾ ਕਿ ਬੋਇੰਗ ਸੱਤ ਸੌ ਸੈਂਤੀ ਅੱਠ ਸੌ ਦੇ ਇੰਜਨ ਵਿੱਚ ਅੱਗ ਲੱਗ ਗਈ। ਇੱਕ ਹਵਾਈ ਅੱਡੇ ਦੇ ਬੁਲਾਰੇ ਨੇ ਮੀਡੀਆ ਨੂੰ ਦੱਸਿਆ ਕਿ ਵੀਰਵਾਰ ਦੁਪਹਿਰ ਨੂੰ ਜਦੋਂ ਅੱਗ ਲੱਗੀ ਤਾਂ ਜਹਾਜ਼ ਗੇਟ ਸੀ ਅਠੱਤੀ ਤੇ ਸੀ। ਸੀ ਬੀ ਐਸ ਨਿਊਜ਼ ਮੁਤਾਬਕ ਪੋਸਟ ਕੀਤੀ ਗਈ ਇੱਕ ਤਸਵੀਰ ਵਿੱਚ ਜਹਾਜ਼ ਦੇ ਆਲੇ-ਦੁਆਲੇ ਧੂੰਆਂ ਉੱਠਦਾ ਦਿਖਾਈ ਦੇ ਰਿਹਾ ਹੈ। ਹਵਾਬਾਜ਼ੀ ਅਧਿਕਾਰੀਆਂ ਨੇ ਦੱਸਿਆ ਕਿ ਇੱਕ ਸੌ ਬਹੱਤਰ ਯਾਤਰੀਆਂ ਅਤੇ ਛੇ ਚਾਲਕ ਦਲ ਦੇ ਮੈਂਬਰਾਂ ਨੂੰ ਟਰਮੀਨਲ ਲਿਜਾਇਆ ਗਿਆ ਹੈ। ਉਹਨਾਂ ਕਿਹਾ ਕਿ ਇਹ ਘਟਨਾ ਵਿੱਚ ਕਿਸੇ ਦੀ ਜਾਨੀ ਨੁਕਸਾਨ ਦੀ ਰਿਪੋਰਟ ਨਹੀਂ ਹੈ। ਹਵਾਈ ਅੱਡੇ ਦੇ ਬੁਲਾਰੇ ਨੇ ਮੀਡੀਆ ਨੂੰ ਦੱਸਿਆ ਕਿ ਫਾਇਰ ਫਾਈਟਰਾਂ ਨੇ ਸ਼ਾਮ ਤੱਕ ਅੱਗ ਬੁਝਾ ਦਿੱਤੀ ਸੀ। ਉਧਰ ਰਿਹਾਇਸ਼ੀ ਸਹੂਲਤ 'ਚ ਲੱਗ ਗਈ ਅੱਗ, ਦਸ ਲੋਕ ਜ਼ਖਮੀ। ਜੀ ਹਾਂ, ਅਮਰੀਕਾ ਦੇ ਡੈਨਵਰ ਵਿੱਚ ਦਿਵਿਆਂਗਾਂ ਅਤੇ ਲੋੜਵੰਦ ਲਈ ਇੱਕ ਰਿਹਾਇਸ਼ੀ ਸਹੂਲਤ ਵਿੱਚ ਇੱਕ ਧਮਾਕੇ ਅਤੇ ਇੱਕ ਟਰਾਂਸਫਾਰਮਰ ਨੂੰ ਅੱਗ ਲੱਗ ਗਈ ਹੈ ਅਤੇ ਦਸ ਲੋਕ ਜ਼ਖਮੀ ਦੱਸੇ ਜਾ ਰਹੇ ਹਨ। ਕਈਆਂ ਨੂੰ ਬਾਹਰ ਕੱਢਣ ਲਈ ਮਜਬੂਰ ਹੋਣਾ ਪਿਆ। ਅਧਿਕਾਰੀਆਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਡੈਨਵਰ ਫਾਇਰ ਡਿਪਾਰਟਮੈਂਟ ਦੇ ਇੱਕ ਬਿਆਨ ਅਨੁਸਾਰ ਇਹ ਘਟਨਾ ਬੁੱਧਵਾਰ ਨੂੰ ਈਸਟਰਨ ਸਟਾਰ ਮੈਸਕਲਿਨ ਰਿਟਾਇਰਮੈਂਟ ਕੈਂਪਸ ਵਿੱਚ ਵਾਪਰੀ ਅਤੇ ਫਾਇਰ ਫਾਈਟਰਾਂ ਨੇ ਅੱਗ ਤੇ ਕਾਬੂ ਪਾ ਲਿਆ ਹੈ। ਵਿਭਾਗ ਦੇ ਬੁਲਾਰੇ ਕੈਪਟਨ ਲੂਇਸ ਸੈਡਿਲੋ ਨੇ ਕਿਹਾ ਕਿ ਘਟਨਾ ਤੋਂ ਬਾਅਦ ਸਤਾਸੀ ਹੋਰ ਲੋਕਾਂ ਨੂੰ ਰਿਹਾਇਸ਼ੀ ਕੇਂਦਰ ਤੋਂ ਬਾਹਰ ਕੱਢ ਦਿੱਤਾ ਗਿਆ ਹੈ ਅਤੇ ਇਸ ਨੂੰ ਬੰਦ ਕਰ ਦਿੱਤਾ ਗਿਆ ਹੈ। ਕੋਲੋਰਾਡੋ ਦੇ ਅਮਰੀਕਨ ਰੈੱਡ ਕਰਾਸ ਨੇ ਇੱਕ ਸੋਸ਼ਲ ਮੀਡੀਆ ਪੋਸਟ ਵਿੱਚ ਕਿਹਾ ਹੈ ਕਿ ਉਸ ਦੀ ਆਫਤ ਟੀਮ ਨੇ ਘਟਨਾ ਤੋਂ ਬਾਅਦ ਮਦਦ ਕੀਤੀ ਅਤੇ ਕੇਂਦਰ ਤੋਂ ਕੱਢੇ ਗਏ ਲੋਕਾਂ ਲਈ ਸੁਰੱਖਿਅਤ ਅਸਥਾਈ ਰਿਹਾਇਸ਼ ਲੱਭਣ ਲਈ ਕੰਮ ਕਰ ਰਹੀ ਹੈ। ਉਧਰ ਮਾਰਕ ਕਾਰਨੀ ਕੈਨੇਡਾ ਦੇ ਪੀਐਮ ਵਜੋਂ ਭਲਕੇ ਚੁੱਕਣਗੇ ਸਹੁੰ। ਜੀ ਹਾਂ, ਕੈਨੇਡਾ ਦੇ ਅਗਲੇ ਪ੍ਰਧਾਨ ਮੰਤਰੀ ਚੁਣੇ ਗਏ ਮਾਰਕ ਕਾਰਨੀ ਦੇ ਸਹੁੰ ਚੁੱਕ ਸਮਾਗਮ ਸੰਬੰਧੀ ਇੱਕ ਵੱਡੀ ਅਪਡੇਟ ਆਈ ਹੈ। ਰਿਪੋਰਟਾਂ ਅਨੁਸਾਰ ਲਿਬਰਲ ਪਾਰਟੀ ਦੇ ਨੇਤਾ ਮਾਰਕ ਕਾਰਨੀ ਸ਼ੁੱਕਰਵਾਰ ਚੌਦਾਂ ਮਾਰਚ ਨੂੰ ਕੈਨੇਡਾ ਦੇ ਚੌਵੀਵੇਂ ਪ੍ਰਧਾਨ ਮੰਤਰੀ ਵਜੋਂ ਸਹੁੰ ਚੁੱਕਣਗੇ। ਉਹਨਾਂ ਨੇ ਐਤਵਾਰ ਨੂੰ ਲਿਬਰਲ ਪਾਰਟੀ ਨੇਤਾ ਵਜੋਂ ਜਿੱਤ ਹਾਸਲ ਕੀਤੀ ਸੀ। ਇਸ ਮਾਮਲੇ 'ਚ ਕੈਨੇਡਾ ਦੇ ਗਵਰਨਰ ਜਨਰਲ ਮੈਰੀ ਸਾਈਮਨ ਦੇ ਦਫ਼ਤਰ ਨੇ ਕਿਹਾ ਕਿ ਸਹੁੰ ਚੁੱਕ ਸਮਾਗਮ ਸਵੇਰੇ ਗਿਆਰਾਂ ਵਜੇ ਰਿੰਡੋ ਹਾਲ ਬਾਲਰੂਮ ਵਿੱਚ ਹੋਵੇਗਾ। ਮੀਡੀਆ ਰਿਪੋਰਟਾਂ ਮੁਤਾਬਕ ਟਰੂਡੋ ਸ਼ੁੱਕਰਵਾਰ ਨੂੰ ਗਵਰਨਰ ਜਨਰਲ ਨੂੰ ਮਿਲ ਸਕਦੇ ਹਨ ਅਤੇ ਅਧਿਕਾਰਤ ਤੌਰ ਤੇ ਆਪਣਾ ਅਸਤੀਫਾ ਸੌਂਪ ਸਕਦੇ ਹਨ। ਇਸ ਤੋਂ ਬਾਅਦ ਕਾਰਨੀ ਸਹੁੰ ਚੁੱਕਣਗੇ। ਉਹ ਆਪਣੀ ਨਵੀਂ ਕੈਬਨਿਟ ਦਾ ਐਲਾਨ ਵੀ ਕਰਨਗੇ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਕਾਰਨੀ ਨੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨਾਲ ਮੁਲਾਕਾਤ ਕੀਤੀ ਸੀ, ਤਬਦੀਲੀ ਦੀ ਮਿਆਦ ਬਾਰੇ ਵੀ ਚਰਚਾ ਕੀਤੀ। ਉਨਾਹਠ ਸਾਲਾ ਕਾਰਨੀ ਨੇ ਕਿਹਾ ਕਿ ਸੱਤਾ ਦਾ ਤਬਾਦਲਾ ਸੁਚਾਰੂ ਅਤੇ ਤੇਜ਼ ਹੋਵੇਗਾ। ਇਸ ਤੋਂ ਬਾਅਦ ਉਹਨਾਂ ਅਧਿਕਾਰੀਆਂ ਨਾਲ ਮੁਲਾਕਾਤ ਕੀਤੀ ਜਾਏਗੀ ਕਿ ਸੱਤਾ ਦੇ ਤਬਾਦਲੇ ਦੀ ਪ੍ਰਕਿਰਿਆ ਨੂੰ ਵੀ ਤੇਜ਼ ਕਰਨ ਤੇ ਜ਼ੋਰ ਦਿੱਤਾ ਜਾਵੇਗਾ। ਤੁਹਾਨੂੰ ਦੱਸ ਦਈਏ, ਤਕਰੀਬਨ ਜਿਹੜੇ ਆਉਣ ਵਾਲੇ ਚੋਣਾਂ ਹੈਗੀਆਂ ਆ, ਉਹਦੇ ਵਿੱਚ ਹੁਣ ਕੀ ਨਤੀਜੇ ਆਉਣਗੇ, ਇਹ ਤਾਂ ਸਮਾਂ ਹੀ ਦੱਸੇਗਾ, ਲੇਕਿਨ ਕੈਨੇਡਾ ਦੇ ਵਿੱਚ ਜਲਦ ਹੀ ਚੋਣਾਂ ਜਿਹੜੀਆਂ ਹੈਗੀਆਂ ਉਹ ਹੋਣ ਜਾ ਰਹੀਆਂ ਹੈਗੀਆਂ, ਚਾਹੇ ਉਹ ਮਈ ਦੇ ਮਹੀਨੇ ਹੋ ਜਾਣ ਜਾਂ ਫਿਰ ਅਕਤੂਬਰ 'ਚ ਹੋਣ। ਇਸ ਤਰ੍ਹਾਂ ਤਰੀਕ ਤੇ ਅਜੇ ਪੂਰੀ ਤਰ੍ਹਾਂ ਕਨਫਰਮ ਨਹੀਂ ਹੈਗੀ, ਲੇਕਿਨ ਇਸੇ ਸਾਲ ਕੈਨੇਡਾ ਦਾ ਨਵਾਂ ਪ੍ਰਧਾਨ ਮੰਤਰੀ ਜੋ ਕਿ ਰਵਾਇਤੀ ਤੌਰ ਤੇ ਚੁਣੇ ਜਾਣਗੇ, ਜਿਨ੍ਹਾਂ ਸੱਤਾ ਦੇ ਵਿੱਚ ਪੂਰੀ ਤਰ੍ਹਾਂ ਕੰਮ ਕਰਨਾ ਹੈ, ਉਹ ਤਾਂ ਅਜੇ ਇਸੇ ਸਾਲ ਦੇ ਚੁਣੇ ਜਾਣਗੇ। ਲੇਕਿਨ ਇਹ ਨਵੇਂ ਜਿਹੜੇ ਪ੍ਰਧਾਨ ਮੰਤਰੀ ਬਣਨ ਦੇ ਹੈਗੇ, ਜਿਹੜੇ ਕਿ ਜਸਟਿਨ ਟਰੂਡੋ ਦੀ ਜਗ੍ਹਾ ਤੇ ਆ ਰਹੇ ਨੇ, ਉਹਨਾਂ ਵੱਲੋਂ ਚੌਦਾਂ ਤਰੀਕ ਨੂੰ ਸਹੁੰ ਚੁੱਕੀ ਜਾ ਰਹੀ ਹੈ।
Tune into marriage lagan dot com every Saturday two to three p m with Varinder Ubhi, a show about matrimonials, life partnership and relationships, only on Radio Zindagi fifteen fifty A M. यार, कल राहुल के साथ डेट पर जाना है, लेकिन ये पैरों के बाल देखकर उसने रिजेक्ट कर दिया तो?
अरे प्रिया, जब पीटी सैलून है साथ तो फिक्र की क्या है बात।
Want to go on a date? So don't get late. Glow up yourself and unleash your inner radiance with P T Salon. From threading, waxing, facial, henna and makeup, all types of skincare are just a call away. Monday to Friday, ten A M to seven P M. Saturday and Sunday, ten A M to six P M.
P T Salon, located at Dublin, San Ramon and Pleasanton. For more details, visit p t salon dot com or call nine two five, four five zero, one zero zero zero.
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero, nine four three, eight zero three seven. That is five one zero, nine four three, eight zero three.